Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਇਹ ਮੈਚ Baddowal ਦੇ ਵਿੱਚ ਖੇਡਿਆ ਗਿਆ ਸੀ ਤੇਈ ਮਾਰਚ ਦੋ ਹਜ਼ਾਰ ਤੇਰਾਂ ਨੂੰ। ਟੌਪ ਕਲਾਸ ਮੈਚ ਸੀ, ਜਨੇਤਪੁਰਾ ਤੇ ਮਾਣੂਕੇ ਗਿੱਲ ਦੇ ਦਰਮਿਆਨ ਖੇਡਿਆ ਗਿਆ ਸੀ। ਮਾਣੂਕੇ ਗਿੱਲ ਵਿੱਚ pala jalalpur ਤੇ hardev fakkar jhanda ਖੇਡ ਰਹੇ ਸੀ ਔਰ ਜਨੇਤਪੁਰਾ ਦੇ ਵਿੱਚ bana dhaliwal ਤੇ gagan jalal ਖੇਡ ਰਹੇ ਸੀ। ਦੇਖਣ ਵਾਲੀ ਗੱਲ ਇਹ ਹੈ ਕਿ ਇਸ ਖਿਡਾਰੀ ਨੂੰ ਕਿੰਨੇ ਜੱਫੇ ਪੈਂਦੇ ਨੇ। ਵੈਸੇ ਤਾਂ ਬਹੁਤ ਸਾਰੇ ਦਰਸ਼ਕ ਇਸ ਟੂਰਨਾਮੈਂਟ ਤੋਂ ਪਹਿਲਾਂ ਤੋਂ ਜਾਣੂ ਹੋਣਗੇ, ਪਰ ਇਹ ਗੱਲ ਸਿਰਫ ਉਹਨਾਂ ਲਈ ਹੈ ਜਿਹੜੇ ਪਹਿਲੀ ਵਾਰ ਇਸ ਮੈਚ ਨੂੰ ਦੇਖ ਰਹੇ ਨੇ।
ਇੱਧਰ ਕਹਿੰਦੇ ਮੈਚ ਬਹੁਤ ਤਕੜਾ, ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰੋ, ਜ਼ੋਰਦਾਰ।
ਸੋਨੀ ਢੋਡੇ ਦਾ ਸਨਮਾਨ ਹੋ ਰਿਹਾ ਜੀ, ਸੋਨੀ ਢੋਡੇ।
ਪੂਰੀ ਦੁਨੀਆ 'ਚ ਪਤਾ ਲੱਗ ਜੇ ਵੀ Baddowal ਕੱਪ ਹੋ ਰਿਹਾ। ਗੱਡੀਆਂ ਦੇ ਰਿਹਾ ਸਾਡੇ ਵੀਰ ਅਮਰਜੋਤ ਹੁਣੀ, ਨੀਟੂ ਹੁਣੀ, ਤਰਨੇ ਹੁਣੀ, ਸ਼ੰਮੀ ਹੁਣੀ, ਸੁਖਵੀਰ ਸਿੰਘ ਬਿੱਟੂ ਵਰਗੇ, ਇੰਦਰਜੀਤ ਵਰਗੇ ਮੇਰੇ ਵੀਰੋ, ਤੇਜਿੰਦਰ ਤੇਜੀ ਵਰਗੇ। ਲਓ ਆਹ ਖਿਡਾਰੀ ਕਹਿੰਦੇ ਦੁਨੀਆ ਦਾ ਤੇਜ਼ ਤਰਾਰ ਹੈ ਮੇਰੇ ਵੀਰੋ।
ਹੈਲੋ, ਇੱਕ ਮਿੰਟ ਜੀ, ਇੱਕ ਮਿੰਟ। ਟੈਂਟ ਵਾਲਾ ਵੀਰ ਦੋ ਹੀ ਜਨਰੇਟਰਾਂ ਦੇ ਵਿੱਚ ਡੀਜ਼ਲ ਚੈੱਕ ਕਰਕੇ ਹੁਣੀ ਪਾ ਦੇਵੇ, ਵਿੱਚ ਖੜਨਾ ਨਹੀਂ ਚਾਹੀਦਾ।
ਨੀਟੂ ਵੀਰੇ ਇੱਕ ਕਾਪੀ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਸਕੋਰ ਲਿਖਣ ਦੇ ਲਈ। ਇਧਰ ਦੁਨੀਆ ਦੇ ਕਹਿੰਦੇ ਸ਼ਾਰਪ ਬ੍ਰੇਨ ਧਾਵੀ ਨੇ ਕਬੱਡੀ ਪਾਈ ਹੈ। ਦੁਨੀਆ ਦੇ ਕਹਿੰਦੇ ਸਿਰੇ ਦੇ ਜਾਫੀਆਂ ਵਿੱਚ ਨਾਮ ਹੈ ਕਿ ਖੇਡਦਾ ਕਬੱਡੀ ਨਾ ਦਮ ਇਹਦਾ ਚੜਦਾ ਦਮ ਮੇਰੇ ਵੀਰੋ। ਨੌਜਵਾਨ ਦਾ ਵੱਡਾ ਸਟੈਮਿਨਾ ਹੈ, ਜਲਾਲਪੁਰ ਪਿੰਡ ਹੈ, ਪਾਲਾ ਨਾਮ ਹੈ, ਦਹਿਸ਼ਤ ਹੈ ਕਬੱਡੀ ਦੇ ਮੈਦਾਨਾਂ ਵਿੱਚ। ਖੇੜੇ ਦੀ ਜੱਗ ਤੋਂ ਵੱਲੀ, ਜਾਫੇ ਦੀ ਵੀ ਦੁਨੀਆ ਚੱਲੀ, ਪਾਉਂਦਾ ਹੱਥ ਕਰਾਰੇ ਵੀ ਜਲਾਲਪੁਰ ਦੇ ਪਾਲੇ ਤੋਂ ਡਰਦੇ ਰੇਡਰ ਸਾਰੇ ਵੀ ਜਲਾਲਪੁਰ ਦੇ ਪਾਲੇ ਤੋਂ।
ਵਾਹ ਜੀ ਵਾਹ। ਇਧਰ ਅਮਰੂ ਦੇ ਅਮਰੂ ਜਿੰਨੇ ਵੀ ਜੱਫੇ ਲਾਉਂਦਾ ਹੈ, ਅਮਰੂ ਦੇ ਹਰ ਇੱਕ ਜੱਫੇ ਤੇ ਰਿੱਕੀ ਅਜਨੌਤ ਜੀ,
ਗੁਰਪ੍ਰੀਤ ਸਿੰਘ ਜੀ ਬਹੁਤ ਬਹੁਤ ਧੰਨਵਾਦ ਹੈ।
ਹੈਲੋ, ਚਾਹੇ ਕੁਰਸੀ ਵਾਲਾ ਵੀ ਆ ਕੋਈ, ਉਹਨਾਂ ਦੇ ਵੀ ਨਹੀਂ ਲਿਹਾਜ਼ ਹੋਣਾ ਵੀਰੇ।
ਰਵੀ ਰਾਜਗੜ੍ਹ ਜੀ, ਲਹਿੰਬਰ ਸਿੱਧਵਾਂ ਤੇ ਧਰੂ ਦੌਧੜ
ਕੁਰਸੀਆਂ ਪਿੱਛੇ ਰਹੇ ਜਿੱਥੇ ਜਿੱਥੇ ਸੀਗੇ।
ਲੈ ਵੀ ਠੇਕੇਦਾਰ
ਤੇ ਤੇਜੀ ਸਾਡਾ ਵੀਰ
ਜੇ ਤੁਹਾਨੂੰ ਇੱਜ਼ਤ ਮਾਣ ਦਿੱਤਾ, ਕੁਰਸੀਆਂ
ਸਾਹਿਬ,
ਪਰਮਿੰਦਰ ਗਹੌਰ ਜੀ, ਇੱਕ ਸੌ ਰੁਪਿਆ ਹੋਵੇਗਾ ਜੀ।
ਦਿੱਤੀਆਂ, ਇਹਦਾ ਮਤਲਬ ਇਹ ਨਹੀਂ ਸਾਡੇ ਸਿਰ ਤੇ ਚੜ ਕੇ ਬਹਿਣਾ।
ਇਧਰ ਭੀਮ ਨੇ ਕਬੱਡੀ ਪਾਈ ਹੈ ਮੇਰੇ ਵੀਰੋ।
ਪਿੱਛੇ ਆ ਜਾਓ ਮੇਰੇ ਵੀਰ, ਪਿੱਛੇ ਆ ਜਾਓ ਜਿੱਥੇ ਬੈਠੇ ਸੀ, ਪਿੱਛੇ ਆ ਜਾਓ।
ਮਾਣੂਕੇ ਦਾ ਜਗਮੀਰ ਸਿੰਘ
ਸਾਰਿਆਂ ਨੂੰ ਪਿੱਛੇ ਕਰੋ ਇੱਥੋਂ ਯਾਰ।
ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਜਿਹੜੇ ਸਾਡੇ ਬਾਊਂਸਰ ਨੇ, ਕਰੋ ਯਾਰ ਮਾੜਾ ਜਿਹਾ ਇਹਨਾਂ ਪਿੱਛੇ।
ਆਮਨਾ ਤੇ ਕਹਿੰਦੇ ਅਮਰੂ ਹੈ।
ਜਿੰਨੇ ਬੈਠੇ ਆ ਸਾਰਿਆਂ ਨੂੰ ਵੀਹ ਵੀਹ ਫੁੱਟ ਪਿੱਛੇ ਕਰ ਦਿਓ, ਚਾਹੇ ਕੋਈ ਖਿਡਾਰੀ ਆ ਚਾਹੇ ਕੋਈ ਆ, ਸਾਰਿਆਂ ਨੂੰ ਪਿੱਛੇ ਕਰ ਦਿਓ ਜੀ, ਸਾਰਿਆਂ ਨੂੰ ਪਿੱਛੇ ਕਰ ਦਿਓ ਜੀ ਇੱਥੋਂ, ਸਾਰਿਆਂ ਨੂੰ ਪਿੱਛੇ ਕਰ ਦਿਓ, ਚਾਹੇ ਕੋਈ ਖਿਡਾਰੀ ਆ ਚਾਹੇ ਕੋਈ ਆ।
ਇਧਰ ਬਿੰਦੀ ਨਾਲ ਮੁਕਾਬਲਾ ਹੈ ਜਨੇਤਪੁਰੀ ਨਾਲ। ਬਿੰਦੀ ਤੇ ਭੀਮ ਦਾ ਮੁਕਾਬਲਾ ਮੇਰੇ ਵੀਰੋ।
ਇਧਰ ਬਹੁਤ ਤਕੜਾ ਮੈਚ ਹੈ। ਲੈ ਵੀ ਨੀਟੂ ਵੀਰ, ਮੈਚ ਬਹੁਤ ਤਕੜਾ। ਆਹ ਖਿਡਾਰੀ ਕਹਿੰਦੇ ਤਰਨ ਉਹਨਾਂ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਦਾ ਜੇਤੂ ਹੈ। ਕਲੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਕਲੀ ਪਾ ਦਿੱਤੀ ਜਾਵੇ।
ਜਿੰਨੇ ਸਾਡੇ ਬਾਊਂਸਰ ਵੀਰ ਨੇ ਉਹ ਦਸ ਦਸ ਫੁੱਟ ਤੇ ਵੀਰੇ ਥੋੜਾ ਜਿਹਾ ਗਰਾਊਂਡ ਦੇ ਆਲੇ ਦੁਆਲੇ ਖੜ ਜਾਓ ਵੀਰ ਬਣ ਕੇ।
ਕਮਿਕਰ ਔਕੜ ਵਾਲਾ ਸਾਡਾ ਵੀਰ। ਲਾਓ pala jalalpur ਤੇ gagan jalal.
ਗਰਾਊਂਡ ਦੇ ਆਲੇ ਦੁਆਲੇ ਜਿੰਨੇ ਬਾਊਂਸਰ ਨੇ ਦਸ ਦਸ ਵੀਹ ਵੀਹ ਫੁੱਟ ਤੇ ਪੂਰੇ ਸਰਕਲ ਦੇ ਆਲੇ ਦੁਆਲੇ ਖੜ ਜਾਓ।
ਲਾਡੀ ਕਬੱਡੀ ਪਾਉਂਦਾ ਹੋਇਆ ਉਧਰ ਕਬੱਡੀ ਜਿੰਦ ਜਾਨ ਸੁੱਖਾ ਜੈਲਦਾਰ ਜੀ ਸਾਡੇ ਵੀਰ ਪੁੱਜੇ ਹੈ, ਧੰਨਵਾਦ ਹੈ।
ਲਾਈਨ ਤੋਂ ਦਸ ਦਸ ਵੀਹ ਵੀਹ ਫੁੱਟ ਜਿਹੜੇ ਬੈਠੇ ਨੇ ਪਿੱਛੇ ਕਰ ਦਿਓ ਖਿਡਾਰੀਆਂ ਨੂੰ ਵੀ।
ਸਨੀ ਗਿੱਲੋਣੀ ਮੋਹੀ ਪਿੰਡ ਵਾਲੇ, ਮੇਰੀ ਬੇਨਤੀ ਹੈ ਜਿਹੜੇ ਬਾਕਸਰ ਵੀਰ ਸਾਡੇ ਸੱਦੇ ਹੋਏ ਹੈ ਉਹ ਦਸ ਦਸ ਫੁੱਟ ਤੇ ਸਾਰੇ ਆਲੇ ਦੁਆਲੇ ਗਰਾਊਂਡ ਦੇ ਖੜ ਜਾਣ। ਇਧਰ ਮਨਦੀਪ ਸਿੰਘ ਲਾਡੀ ਹੈਪੀ ਦਾ ਵੀਰ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਲਈ ਜੋੜਦਾ gagan jalal ਪਿੰਡ ਦਾ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ ਬੱਸੀਆਂ ਦੇ ਕਬੱਡੀ ਕੱਪ ਦਾ ਮੇਰੇ ਵੀਰੋ ਇਹ ਨੌਜਵਾਨ ਗੱਭਰੂ ਉੱਤਮ ਧਾਵੀ ਹੈ। ਉਧਰ ਵੱਡੇ ਮਾਣ ਵਾਲੀ ਗੱਲ ਹੈ, ਸੈਂਡੀ ਮਾਨ ਹੋਣੀ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਵਾਲੇ ਕਹਿੰਦੇ ਮੈਚਾਂ ਦਾ ਆਨੰਦ ਮਾਣਦੇ ਆ। ਤੇ ਨਾਲ ਖੁਸ਼ੀ ਵਾਲੀ ਇਹ ਗੱਲ ਹੈ ਮੇਰੇ ਵੀਰੋ, ਕੈਨੇਡਾ ਦੀ ਕੈਬਨਿਟ ਸਰਕਾਰ ਦੇ ਰਾਜ ਮੰਤਰੀ ਤੇ ਮੁੱਪਲ ਜੀ ਵੀ ਉਹ ਵੀ ਜੁੜੇ ਬੈਠੇ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਮੁਬਾਰਕਬਾਦ ਭੇਜ ਰਹੇ ਤੇ ਮੁੱਪਲ ਜੀ Baddowal ਸਪੋਰਟਸ ਕਲੱਬ ਦੇ ਲਈ।
ਜੀਪ ਦੀ ਕਬੱਡੀ ਤੇ ਰਾਜੂ ਗਰੇਵਾਲ, ਰਾਜੂ ਗਰੇਵਾਲ ਤੇ ਨਾਲ ਹੀ ਹਰਪ੍ਰੀਤ ਜੀਵਨ ਦੀ।
ਲਓ ਜੀਵਨ ਤੇ ਕਹਿੰਦੇ ਅਮਨੇ ਦਾ ਮੁਕਾਬਲਾ। ਲਓ ਵਾਹ ਵਾਹ, ਸੋਹਣੀ ਖੇਡ ਕਬੱਡੀ ਦੀ। ਜਨੇਤਪੁਰੇ ਦਾ ਅਮਨਾ ਪਿਛਲੇ ਸਾਲ ਕਹਿੰਦੇ ਗੱਡੀ ਜਿੱਤਿਆ Baddowal ਦੇ ਵਿੱਚੋਂ, ਜਿੱਥੇ ਜੱਗੀ ਬੈਸਟ ਰੇਡਰ ਸੀਗਾ ਤੇ ਜਾਫੀ ਜਨੇਤਪੁਰੇ ਦਾ ਅਮਨਾ ਸੀਗਾ ਮੇਰੇ ਵੀਰੋ। ਅੱਜ ਕਿਹੋ ਜੀ ਗੱਲ ਆਉਂਦੀ ਹੈ। ਉਧਰ ਬਲਵਾਨ ਸਿੰਘ ਬਾਨਾ ਇਸ ਵੇਲੇ ਕਬੱਡੀ ਪਾ ਰਿਹਾ, ਦੁਨੀਆ ਦਾ ਸ਼ਾਰਪ ਬ੍ਰੇਨ ਧਾਵੀ ਹੈ, ਪੱਬਾਂ ਦਾ ਬੜਾ ਸ਼ੋਲਾ ਖਿਡਾਰੀ ਹੈ, ਬੜੀ ਤਕਨੀਕ ਹੈ। ਉਧਰ hardev fakkar jhanda ਦਾ ਮੁਕਾਬਲਾ ਸਖਤ ਹੈ। ਕਹਿੰਦੇ ਇੰਗਲੈਂਡ ਦੀ ਬਾਰਕਿੰਗ ਕਬੱਡੀ ਕਲੱਬ ਨੇ ਚੋਣ ਕੀਤੀ ਹੈ ਆ ਜਾਫੀ ਦੀ, ਦਵਿੰਦਰ ਵਸੀਆਂ ਦੀ ਆਨੰਦ ਮਾਣਦੇ ਆ। ਲਓ ਵੇਖੋ ਵੇਖੋ ਨਜ਼ਾਰਾ ਵੱਖਰਾ ਹੈ ਖੇਡ ਕਬੱਡੀ ਦਾ, ਬਾਨਾ ਧਾਲੀਵਾਲ ਵੇੜ ਦਾ।
ਗੁਰਸੇਵਕ ਗੁਰਸੇਵਕ ਤਰੀਕੇ ਅਗਲੀਆਂ ਟੀਮਾਂ ਦਾ ਦੱਸੋ ਵੀ ਕੀ ਆ। ਗੁਰਸੇਵਕ ਤਰੀਕੇ ਆਵੇ ਮੇਰੇ ਕੋਲੇ ਯਾਰ ਵੀਰ ਮੇਰਾ। ਗੁਰਸੇਵਕ ਤਰੀਕੇ ਆ ਵੀਰੇ।
ਇਧਰ ਕਹਿੰਦੇ ਨੌਜਵਾਨ ਮਾਨੂਕੇ ਦਾ ਭੀਮ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਬੜਾ ਫੱਬਦਾ ਕਬੱਡੀ ਪਾਉਂਦਾ। ਲੈ ਵੀ ਸੇਵਕ ਅਗਲੀਆਂ ਟਾਈਆਂ ਪਾ ਕੇ ਅਗਲੇ ਮੈਚਾਂ ਦਾ ਜਿਹੜਾ ਸਕੈਚੁਅਲ ਹੈ ਉਹ ਵੀ ਆਪਾਂ ਦੱਸ ਦਈਏ ਵੀ ਕਿਹੜੇ ਕਿਹੜੇ ਸੈਮੀਫਾਈਨਲ ਮੈਚ ਖੇਡੇ ਜਾਣਗੇ। ਮਾਨੂਕੇ ਦੇ ਭੀਮ ਦੀ ਪਈ ਹੋਈ ਕਬੱਡੀ, ਅਮਨਾ ਜਨੇਤਪੁਰੇ ਦਾ ਕਿ ਪਿੰਡ ਹੈ ਜਨੇਤਪੁਰਾ ਕੋਲ ਸਿੱਧਵਾਂ ਵੇਟ ਵੀ, ਅਮਨਾ ਤਾਂ ਲੈਂਦਾ ਰੇਡਰ ਖਰੇ ਖਰੇ ਪਲ ਚ ਲਵੇਟ ਵੀ, ਅਮਨਾ ਤਾਂ ਲੈਂਦਾ ਰੇਡਰ ਖਰੇ ਖਰੇ ਪਲ ਚ ਲਵੇਟ ਵੀ।
ਇੱਕ
ਬਹੁਤ ਤਕੜਾ ਜਫਾ ਜਨੇਤਪੁਰੇ ਦੇ ਅਮਨ ਦਾ।
ਅਸੀਂ ਵਧਾਈ ਦਿੰਨੇ ਆ ਪ੍ਰਧਾਨ ਅਮਰਜੋਤ ਸਿੰਘ ਜੀ ਨੂੰ, ਕਿ ਇੰਨੀ ਅੱਤ ਦੀ ਗਰਮੀ ਸੀ, ਪਰ ਅੱਜ ਇੰਦਰ ਦੇਵਤਾ ਵੀ ਖੁਸ਼ ਆ ਜੀ, Baddowal ਸਪੋਰਟਸ ਕਲੱਬ ਤੇ ਬੜਾ ਠੰਡਾ ਮੌਸਮ ਰੱਖਿਆ ਉਹਨੇ।
ਲਓ ਮੇਰੇ ਵੀਰੋ, ਵੱਡੀ ਮਿਹਰ ਹੈ ਗੁਰੂਆਂ ਪੀਰਾਂ ਦੀ ਪੰਜਾਬ ਦੀ ਧਰਤੀ ਤੇ। Baddowal ਪਿੰਡ ਮੇਰੇ ਵੀਰੋ ਗੁਰੂਆਂ ਪੀਰਾਂ ਦੀ ਧਰਤੀ ਹੈ, ਵੱਡੀ ਅਪਾਰ ਕਿਰਪਾ ਹੈ। ਉਧਰ ਜਲਾਲਪੁਰੀਆ ਤੇ gagan jalal ਦਾ ਮੁਕਾਬਲਾ ਤੇ gagan jalal ਵਾਲਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੈ। ਮਾਣੂਕੇ ਦਾ ਲਾਡੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲੈ ਵੀ ਸੇਵਕ ਥਰੀਕਿਆਂ ਵਾਲਾ, ਜਲਦੀ ਨਾਲ ਦੱਸਦੇ ਅਗਲਾ ਮੈਚ ਕਿਹੜੀਆਂ ਟੀਮਾਂ ਦਾ ਹੋਣਾ। ਮੇਰੀ ਬੇਨਤੀ ਹੈ ਇਧਰ ਨੌਜਵਾਨ ਲਾਡੀ ਮਾਣੂਕੇ ਵਾਲਾ, ਪਾਣੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਪਾਣੀ ਪੁੱਜਦਾ ਕਰ ਦਿੱਤਾ ਜਾਵੇ ਕਿ ਨਿਹਾਲ ਸਿੰਘ ਵਾਲੇ ਕੋਲੇ ਪਿੰਡ ਨੌਜਵਾਨ ਦਾ ਲਾਡੀ ਹੈ ਨਾ ਕੌਡੀ ਦੇ ਸੱਜਰੇ ਤੂਫਾਨ ਦਾ, ਲਾਡੀ ਹੈ ਨਾ ਕੌਡੀ ਦੇ ਸੱਜਰੇ ਤੂਫਾਨ ਦਾ।
ਆ ਜਾ ਵੀਰੇ, ਉਰੇ ਆ ਜਾ ਮੇਰੇ ਕੋਲੇ ਗੁਰਸੇਵਕ।
ਉਧਰ ਗੁਰਲਾਲ ਮਾਣੂਕੇ ਵਾਲਾ ਫਾਸਟ ਵੇ ਤੇ ਆਨੰਦ ਮਾਣਦਾ, ਸਰਦਾਰ ਮੋਹਰ ਸਿੰਘ ਗਿੱਲ ਦੀ ਗੱਲ ਹੈ ਮੇਰੇ ਵੀਰੋ, ਸਰਪੰਚ ਸਾਹਿਬ ਦੀ ਭੀਮੇ ਵਰਗੇ ਸਾਡੇ ਵੀਰ। ਤੇ ਉਧਰ ਕਾਬਲ ਯੂ ਐਸ ਏ ਹੈ, ਆਜ਼ਾਦ ਕਬੱਡੀ ਕਲੱਬ ਵਾਰੇ ਵਾਲੀਆਂ ਟੋਨਾ ਐਲਾਨ ਕਰਦਾ ਵੀ ਦਸ ਮੋਟਰਸਾਈਕਲ ਦਿੱਤੇ ਜਾਣਗੇ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਮੇਰੇ ਵੀਰੋ, ਸੁੱਖਾ ਤਖਤੂਪੁਰੀਆ, ਸੈਂਡੀ ਮਾਨ, ਮੋਹਣਾ ਲੀਲਾ ਵਾਲਾ ਕਾਬਲ ਯੂ ਐਸ ਏ ਤੇ ਭਾਗੀ ਕੇ ਦੇ ਜੀਵਨ ਟਵਾਣੇ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ ਵਾਰੇ ਵਾਲੀਏ ਟੋਨੇ ਦਾ। ਲਓ ਸਾਹਮਣੇ ਜਲਾਲ ਵਾਲਾ, ਕਹਿੰਦੇ ਵੀ ਦੁਨੀਆ ਦੇ ਤੇਜ਼ ਤਰਾਰ ਖਿਡਾਰੀਆਂ ਵਿੱਚ ਨਾਮ ਹੈ। ਉਧਰ ਵੇਖੋ ਵੀ ਨਜ਼ਾਰਾ ਵੱਖਰਾ, ਚੇਤ ਮਾਣੂਕੇ ਦਾ ਖੇਡ ਮੈਦਾਨ ਦੇ ਵਿੱਚ ਤਕੜਾ ਜੱਫਾ ਲਾ ਕੇ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੈ। ਲੈ ਵੀ ਸ਼ਿੰਗਾਰਿਆ, ਮੁਬਾਰਕਬਾਦ ਹੈ, ਅੱਜ ਟੀਮ ਵਧੀਆ ਪ੍ਰਦਰਸ਼ਨ ਕਰ ਰਹੀ ਹੈ। ਇਧਰ ਗਾਲਬ ਦਾ ਬਿੱਲਾ ਤੇ ਨਾਲ ਕਹਿੰਦੇ ਭੈਣੀ ਵਾਲਾ ਫੌਜੀ ਹੈ, ਅੱਜ ਦੇ ਕਬੱਡੀ ਕੱਪ ਦੇ ਅਫੀਸ਼ੀਅਲ ਹੈ।
ਹੈਲੋ,
ਉਧਰ ਪਪਿੱਤਰ ਸਿੰਘ ਜੀ ਕਹਾੜਾ ਹੈ।
ਜੀਵਨ ਦੀ ਕਬੱਡੀ ਤੇ ਰਾਜੂ ਗਰੇਵਾਲ ਤੇ ਹਰਪ੍ਰੀਤ ਟੂਸੇ ਜੀ ਦੋ ਸੌ ਰੁਪਏ ਜੀਵਨ ਦੀ ਕਬੱਡੀ ਦਾ ਆਵਣ।
ਲਓ ਜੀਵਨ ਕਬੱਡੀ ਪਾ ਰਿਹਾ, ਉਧਰ ਵੱਡੇ ਮਾਇਆ ਦੇ ਗੱਫੇ ਦਿੱਤੇ ਜਾਣੇ।
ਜਿਹੜੀਆਂ ਟੀਮਾਂ, ਇੱਕ ਮਿੰਟ ਜੀ, ਟਾਈਆਂ ਪਾਉਣ ਲੱਗੇ ਆ, ਜਿਹੜੀਆਂ ਟੀਮਾਂ ਖੇਡਦੀਆਂ ਇੱਕ ਇੱਕ ਪਲੇਅਰ ਆ ਜਾਓ ਫਟਾਫਟ। ਜੇਤੂ ਰੱਖ ਕੇ ਟਾਈਆਂ ਪਾਉਣ ਲੱਗੇ ਆ, ਇੱਕ ਇੱਕ ਪਲੇਅਰ ਆ ਜਾਓ ਜੀ।
ਜੀਵਨ ਪੁਆਇੰਟ ਜੋੜਦਾ ਆਪਣੇ ਲਈ। ਜੇਤੂ ਟੀਮਾਂ ਦਾ ਇੱਕ ਇੱਕ ਪਲੇਅਰ ਨੀਟੂ ਵੀਰ ਕੋਲੇ ਪੁੱਜ ਜਾਵੇ ਮੇਨ ਸਟੇਜ ਕੋਲੇ।
ਜਿਹੜੇ ਅੰਦਰ ਖੇਡਦੀਆਂ ਇਹਨਾਂ ਦਾ ਵੀ ਇੱਕ ਇੱਕ ਆ ਜਾਵੇ, ਜਿਹੜਾ ਸਪੇਅਰ ਬੈਠਾ ਕੋਈ ਛੇਤੀ ਆ ਜਾਵੇ। ਟਾਈਆਂ ਪਾਉਣ ਲੱਗੇ ਆ, ਟੀਮਾਂ ਬੁਲਾਉਣੀਆਂ।
ਨੀਟੂ ਵੀਰੇ ਗਰਾਊਂਡ 'ਚ ਪਾਣੀ ਹੈ ਨਹੀਂ, ਇੱਕ ਵੀਰ ਦੀ ਡਿਊਟੀ ਲਾਓ।
ਪਾਣੀ ਆ ਗਿਆ ਜੀ, ਪਾਣੀ ਆ ਗਿਆ। ਟੈਂਟ ਵਾਲੇ ਵੀਰ ਨੂੰ ਬੇਨਤੀ ਆ, ਇੱਕ ਬਾਲਟੀ ਭਰ ਕੇ ਪਾਣੀ ਦੀ ਲੈ ਕੇ ਜਾਵੇ ਅੰਦਰ।
ਇਧਰ ਬਲਵਾਨ ਸਿੰਘ ਬਾਨਾ, ਬਲਵਾਨ ਸਿੰਘ ਬਾਨਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਚੇਤ ਮਾਣੂਕੇ ਦਾ ਫਿਰ ਟਰਾਈ ਕਰਦਾ ਖੇਡ ਮੈਦਾਨ ਦੇ ਵਿੱਚ ਤੇ bana dhaliwal ਵੇਟ ਦਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਲਾਡੀ ਮਾਣੂਕੇ ਦਾ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਇੱਕ ਇੱਕ ਪਲੇਅਰ ਆ ਜਾਓ ਜੀ, ਟਾਈਆਂ ਪਾਉਣ ਲੱਗੇ ਆ ਜੀ,
ਇਸ ਕਬੱਡੀ ਤੇ ਗੁਰਮੋਹਨ ਦੇਤਵਾਲ ਜੀ, ਮਨੋਹਰ ਝਾਂਡੇ ਜੀ, ਇਹਨਾਂ ਵੱਲੋਂ ਇੱਕ ਸੌ ਰੁਪਇਆ ਜੀ ਇਸ ਕਬੱਡੀ ਤੇ ਹੈ।
ਛੇਤੀ ਕਰੋ ਯਾਰ, ਉਹਨਾਂ ਹਨੇਰਾ ਹੋ ਜਾਣਾ ਫਿਰ ਆਪਾਂ ਨੂੰ। ਅਸੀਂ ਅਸੀਂ ਟੀਮਾਂ ਅੰਦਰ ਬੁਲਾ ਲੈਣੀਆਂ ਫਿਰ, ਤਾਂ ਕਹਿੰਦੇ ਆ ਛੇਤੀ ਟਾਈਆਂ ਪਾ ਦਈਏ, ਜੇ ਨਹੀਂ ਆਉਂਦਾ ਜੇ ਯਕੀਨ ਆ ਤਾਂ ਪਾ ਦਈਏ।
ਪਾ ਦੇ ਨੀਟੂ ਵੀਰੇ।
ਆ ਸਾਹਮਣੇ ਖੜ ਕੇ ਇੱਥੇ ਹੀ ਪਾਉਣ ਲੱਗੇ ਆ।
ਇਧਰ ਪੁਆਇੰਟ ਜਿਹੜਾ ਇਸ ਵੇਲੇ
ਚਾਰ ਪਰਚੀਆਂ ਨੇ।
ਜੱਸਾ ਮੰਗਟ ਤੇ ਸਾਡਾ ਵੀਰ ਸੁੱਖਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਆ ਜਾ। ਦੋ ਪਰਚੀਆਂ ਚੱਕ ਦੇ ਇੱਥੋਂ, ਦੋ ਪਰਚੀਆਂ, ਦੋ ਪਰਚੀਆਂ ਚੱਕ ਦੇ, ਦੋ ਚੱਕ ਦੇ, ਦੋ।
ਲਓ Gagan Jalal ਕਬੱਡੀ ਪਾ ਰਿਹਾ ਮੇਰੇ ਵੀਰੋ। ਇਧਰ ਅਮਰਜੋਤ ਸਿੰਘ ਪ੍ਰਧਾਨ ਹੈ, Baddowal ਸਪੋਰਟਸ ਕਲੱਬ ਹੈ, ਵੱਡਾ ਨਾਮ ਹੈ ਪੰਜਾਬ ਦੇ ਵਿੱਚ ਅਮਰਜੋਤ ਸਿੰਘ, ਮੁਬਾਰਕਬਾਦ ਹੈ, ਸੱਚੇ ਪਾਤਸ਼ਾਹ ਦੀ ਮਿਹਰ ਹੈ ਮੇਰੇ ਵੀਰੋ ਇਹਨਾਂ ਸਾਡੇ ਵੀਰਾਂ ਤੇ।
ਜੇਤੂ ਟੀਮ ਆ ਵੀ ਆ ਕੋਈ ਜੇਤੂ ਇਹ ਰੱਖੀ ਆ ਜੇਤੂ ਤੇ ਮਾਲਕ ਨਾਲ, ਜਿਹੜੀ ਇਹਨਾਂ ਚੋਂ ਜਿੱਤੂਗੀ ਉਹ ਸੈਮੀ ਫਾਈਨਲ ਮਾਲਕ ਨਾਲ ਖੇਡੂਗੀ ਜੀ।
ਇਧਰ
ਇਧਰ ਇਸ ਕਬੱਡੀ ਤੇ ਰਾਜੂ ਗਰੇਵਾਲ ਜੀ ਲਲਤੋਂ ਵਾਲੇ, ਹਰਪ੍ਰੀਤ ਚਾਲ ਜੀ ਟੂਸਿਆਂ ਵਾਲੇ ਦੋ ਸੌ ਰੁਪਏ ਜੀ।
ਸੈਦੋ ਸੈਦੋ ਦਾ ਮੁਕਾਬਲਾ ਸਾਡੇ ਨਾਲ ਹੀ ਆ ਜੀ, Baddowal ਵਾਲਿਆਂ ਨਾਲ। ਸੈਦੋ ਤੇ Baddowal ਇਹ ਮੈਚ ਖਤਮ ਹੋਣ ਤੋਂ ਪਹਿਲਾਂ ਦੋ ਹੀ ਟੀਮਾਂ ਅੰਦਰ ਆ ਜਾਣ ਜੀ, ਸੈਦੋ ਤੇ Baddowal.
ਸੈਦੋ ਤੇ Baddowal, ਸੈਦੋ ਤੇ Baddowal ਦੋਨੋਂ ਟੀਮਾਂ ਪੁੱਜਣ। ਦੋ ਮਿੰਟ ਦਾ ਸਮਾਂ ਹੈ ਸੈਦੋ ਤੇ Baddowal. ਲੈ ਵੀ ਅਮਰਜੋਤ ਸਿੰਘ ਸ਼ੰਮੀ ਮੁਬਾਰਕਬਾਦ ਹੈ, ਅੱਜ ਰੱਬ ਵੀ ਖੁਸ਼ ਹੈ Baddowal ਦੇ ਕਬੱਡੀ ਕੱਪ ਤੇ। ਮੌਸਮ ਬੜਾ ਵਧੀਆ, ਪਹਿਲਾਂ ਗਰਮੀ ਹੈ, ਹੁਣ ਥੋੜਾ ਜਿਹਾ ਮੇਰੇ ਵੀਰੋ ਠੰਡ ਦੇ ਵੱਲ ਹੈ, ਥੋੜੀ ਚੇਂਜ ਹੈ, ਆਨੰਦ ਹੈ ਦਰਸ਼ਕਾਂ ਨੂੰ, ਪੂਰਾ ਆਨੰਦ ਮਾਰੇ ਸਾਡੇ ਦਰਸ਼ਕ ਵੀਰ। ਇਧਰ ਬਲਵਾਨ ਸਿੰਘ ਬਾਨਾ ਤੇ hardev fakkar ਝੰਡੇ ਦਾ ਆ ਜਾਫੀ ਦੀ ਕਹਿੰਦੇ ਬੱਲੇ ਬੱਲੇ ਹੈ, ਮਾਣ ਕਰਦਾ ਕਮਿਕਰ ਔਕੜਾ ਵਾਲਾ ਆ ਜਾਫੀ ਤੇ ਲਾ ਤਕੜਾ ਜੱਫਾ ਇਸ ਲਈ ਫੱਕਰ ਝੰਡੇ ਦਾ ਹਰਦੇਵ।
ਸੈਦੋ ਸੈਦੋ ਤੇ Baddowal ਇੱਕ ਮਿੰਟ ਦੇ ਵਿੱਚ ਗਰਾਊਂਡ 'ਚ ਆ ਜਾਣ ਜੀ, ਸੈਦੋ ਤੇ Baddowal.
Baddowal Baddowal ਤੇ ਸੈਦੋ ਕੇ ਦੋਨੋਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣ। ਲੈ ਵੀ ਦੌਦਰ ਵਾਲਿਆ ਮਾਣੂਕੇ ਦਾ ਭੀਮ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ।
ਮਨੋਹਰ ਝਾਂਡੇ ਜੀ ਤੇ ਮੁਖਤਿਆਰ ਝਾਂਡੇ ਜੀ ਇਸ ਕਬੱਡੀ ਤੇ ਸੌ ਰੁਪਏ ਜੀ। ਮਨੋਹਰ ਝਾਂਡੇ ਜੀ ਤੇ ਮੁਖਤਿਆਰ ਝਾਂਡੇ ਜੀ ਇਸ ਕਬੱਡੀ ਤੇ ਸੌ ਰੁਪਏ।
ਉਧਰ ਮਨੋਹਰ ਝਾਂਡੇ, ਸੁਖਵੀਰ ਸਿੰਘ ਜੀ ਬਿੱਟੂ ਮੇਰੇ ਵੀਰੋ ਬਹੁਤ ਵੱਡੀ ਦੇਣ ਹੈ ਖੇਡ ਕਬੱਡੀ ਨੂੰ ਕਿ ਅਮਰੂ ਬਗੀਚਾ ਜਾਫੀ ਕਹਿਰੇ ਦੇ ਸ਼ਰੀਰਾਂ ਦੇ ਕਰਦੇ ਵਾਰ ਧਾਵੀ ਉੱਤੇ ਬਾਂਗ ਤਿੱਖੇ ਤੀਰਾਂ ਦੇ। ਅਮਰੂ ਬਗੀਚਾ ਜਾਫੀ ਕਹਿਰੇ ਜੇ ਸ਼ਰੀਰਾਂ ਦੇ ਕਰਦੇ ਵਾਰ ਧਾਵੀ ਉੱਤੇ ਬਾਂਗ ਤਿੱਖੇ ਤੀਰਾਂ ਦੇ।
ਇਧਰ ਰਿੱਕੀ ਅਜਨੌਦ ਜੀ, ਰਵੀ ਰਾਜਗੜ੍ਹ, ਲੈਂਬਰ ਸਿੱਧਵਾ ਤੇ ਧਰੂ ਦੌਦਰ ਸੌ ਰੁਪਏ ਇਧਰ ਅਮਰੂ ਲਈ ਹੈ ਜੀ।
ਇੱਕ ਹੈਲੋ ਹੈਲੋ ਇੱਕ ਮਿੰਟ ਜੀ, Baddowal ਤੇ ਸੈਦੋ ਦੋ ਹੀ ਟੀਮਾਂ ਆ ਜਾਓ ਜੀ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ, Baddowal ਤੇ ਸੈਦੋ।
Baddowal ਤੇ ਸੈਦੋਕੇ ਦੀਆਂ ਟੀਮਾਂ ਅਗਲੇ ਮੈਚ ਲਈ ਤਿਆਰ ਰਹਿਣ।
ਅਸੀਂ ਧੰਨਵਾਦ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਜਿਹੜੇ ਪੂਰੇ ਪਿਆਰ ਦੇ ਨਾਲ ਇਹ ਮੈਚ ਦੇਖ ਰਹੇ ਨੇ।
ਉਧਰ ਸੁੱਖੇ ਵੀਰ ਦਾ ਬਹੁਤ ਬਹੁਤ ਧੰਨਵਾਦ। ਜੇ ਤਾਂ ਮੈਚ ਵਧੀਆ ਲੱਗ ਰਿਹਾ ਜ਼ੋਰਦਾਰ ਤਾੜੀ ਮਾਰ ਦਿਓ, ਪੂਰੀ ਦੁਨੀਆ ਤੇ ਪਤਾ ਲੱਗ ਜੇ Baddowal ਮੈਚ ਚੱਲ ਰਿਹਾ। ਲੈ ਵੀ ਅਮਰਜੋਤ ਸਿੰਘ ਨੀਟੂ ਵੀਰ ਮੁਬਾਰਕਬਾਦ ਹੈ, ਦੁਨੀਆ ਖੁਸ਼ ਹੈ, ਵੱਡੇ ਇਨਾਮ ਹੈ। ਇਧਰ ਮਾਣੂਕੇ ਦਾ ਜੀਵਨ ਕਬੱਡੀ ਪਾ ਰਿਹਾ, ਪੂਰੀ ਦੁਨੀਆ ਜੁੜੀ ਬੈਠੀ ਹੈ ਮੇਰੇ ਵੀਰੋ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ।
ਫਾਸਟ ਵੇ ਤੇ ਲਓ ਜੀਵਨ ਦੀ ਪਾਈ ਹੋਈ ਕਬੱਡੀ ਦਾ ਆਨੰਦ ਹੈ। ਲੈ ਵੀ ਤਜਿੰਦਰ ਸਿੰਘ ਸਾਹਮਣੇ ਵੇਖ ਲਾ ਵੀ ਮੁੰਡਾ ਇਸ ਵੇਲੇ ਮਾਣੂਕੇ ਵਾਲਾ ਜੀਵਨ ਤੇ ਜਨੇਤਪੁਰੇ ਦਾ ਬਿੰਦੀ ਆਓ ਗਿਆ ਆਓ ਗਿਆ ਆਓ ਗਿਆ। ਇਹ ਹੈ ਜੀਵਨ ਮਾਣੂਕੇ ਦਾ।
ਇਧਰ ਰਾਜੂ ਦੇ ਲਈ ਦੋ ਸੌ ਰੁਪਿਆ ਰਾਜੂ ਗਰੇਵਾਲ, ਇਧਰ ਜੀਵਨ ਲਈ,
ਪਾਣੀ ਪਾਣੀ ਖੇਡ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿੱਤਾ ਜਾਵੇ, ਮੇਰੀ ਬਾਰ-ਬਾਰ ਬੇਨਤੀ ਹੈ।
ਜੀਵਨ ਲਈ ਰਾਜੂ ਗਰੇਵਾਲ ਜੀ, ਹਰਪ੍ਰੀਤ ਸਿੰਘ ਚਾਹਲ, ਸਾਡੇ ਦੋਨਾਂ ਵੀਰਾਂ ਵੱਲੋਂ ਦੋ ਸੌ ਰੁਪਿਆ ਜੀ।
ਪਾਣੀ, ਮੇਰੀ ਬੇਨਤੀ ਹੈ, ਖੇਡ ਗਰਾਊਂਡ ਦੇ ਵਿੱਚ ਪਾਣੀ ਪੁੱਜਦਾ ਕਰ ਦਿਓ।
ਇੱਕ ਮਿੰਟ ਜੀ, ਜਿਹੜੇ ਗਰਾਊਂਡ ਦੇ ਨੇੜੇ ਗਏ ਨੇ ਮੇਰੇ ਵੀਰੋ, ਪਿੱਛੇ ਨੂੰ ਆ ਜਾਓ ਯਾਰ, ਖਰਾਬ ਨਾ ਕਰੋ ਮਾਹੌਲ। ਸਟੇਜ ਦੇ ਮੂਹਰੇ ਜਿਹੜੇ ਸਾਰੇ ਖੜੇ ਹੋ ਤਾਂ ਪਿੱਛੇ ਆ ਜਾਓ ਲਾਜ਼ਮੀ, ਆ ਜਾਓ ਮੇਰੇ ਵੀਰ।
ਹਲੋ, ਇਧਰ ਕਹਿੰਦੇ ਜਲਾਲ ਪਿੰਡ ਦਾ ਗਗਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ। ਚਾਰ ਜਾਫੀਆਂ ਵਿੱਚੋਂ ਹੁਣ ਕੌਣ ਜੱਫਾ ਲਾਉਂਦਾ?
ਹਾਂਜੀ ਆਓ ਜੀ, ਢੇਰੀ ਵਾਲੀ ਕਬੱਡੀ ਨੂੰ ਜੋ ਪ੍ਰਾਈਜ਼ ਦੇਣਾ ਮੁੱਖ ਸਪਾਂਸਰ ਸੁਖਬੀਰ ਸਿੰਘ ਬਿੱਟੂ ਆ ਜਾਣ ਜੀ ਸਟੇਜ ਤੇ, ਉਹ ਤਿਆਰ ਆਈ ਸਾਡੇ ਕੋਲੇ। ਨਾਲ ਬਲਜਿੰਦਰ ਸਿੰਘ ਜੀ ਮਲਕਪੁਰ ਜੀ, ਸਾਡੇ ਪਤਵੰਤੇ ਸੱਜਣ ਜਿਹੜੇ ਸਟੇਜ ਤੇ ਬੈਠੇ ਆ ਸਾਰੇ ਕਮੇਟੀ ਮੈਂਬਰ ਪ੍ਰਧਾਨ ਜੀ ਆ ਜਾਓ ਜੀ।
ਇਧਰ ਲਓ ਇਧਰ ਬਹੁਤ ਤਕੜਾ ਮੈਚ ਹੈ। ਲੈ ਵੀ ਤਰਨੇ ਵੀਰ
ਇਹ ਦੋਨਾਂ ਦਾ ਇੱਕ ਹੀ ਲਿਫਾਫੇ ਵਿੱਚ ਪਾਤਾ ਜੀ।
Baddowal ਤੇ ਸੈਦੋਕੇ ਦੀਆਂ ਟੀਮਾਂ ਪੁੱਜਣ।
ਹੈਲੋ,
ਲਾਡੀ ਮਾਣੂਕੇ ਵਾਲਾ
ਇੱਕ ਮਿੰਟ ਜੀ, ਇੱਕ ਮਿੰਟ, ਦੋਨਾਂ ਦਾ ਇੱਕ ਹੀ ਲਿਫਾਫੇ ਦੇ ਵਿੱਚ ਪਾ ਦਿੱਤਾ ਜੀ ਪ੍ਰਾਈਜ਼, ਦੋਨਾਂ ਦਾ ਇੱਕ ਹੀ ਲਿਫਾਫੇ 'ਚ ਆ ਜੀ। ਦੋਨਾਂ ਟੀਮਾਂ ਦਾ ਢੇਰੀ ਵਾਲੀਆਂ ਦਾ ਪ੍ਰਾਈਜ਼ ਇੱਕ ਹੀ ਲਿਫਾਫੇ 'ਚ ਆ, ਗਿਣਤੀ ਕਰਾ ਦਿਓ।
ਇਧਰ ਬਲਵੰਤ ਸਿੰਘ ਕਬੱਡੀ ਪਾ ਰਿਹਾ, ਉਧਰ ਮੋਤੀ ਸਾਡਾ ਵੀਰ ਖਾਨਪੁਰ ਵਾਲਾ। ਵੱਡੇ ਪਿਆਰ ਹੈ ਤਰਨੇ ਉਹਨਾਂ ਦੇ ਨਾਲ, ਵਿਸ਼ੇਸ਼ ਤੌਰ ਤੇ ਪੁੱਜਿਆ। ਇੱਕ ਪਾਸੇ ਜਲਾਲਪੁਰੀ ਹੈ ਤੇ ਦੂਸਰੇ ਪਾਸੇ ਧਾਲੀਵਾਲ ਵੇਟ ਵਾਲਾ। ਲੈ ਵੀ ਫੌਜੀਆ, ਪੁਆਇੰਟ ਕੀ ਦਾ? ਪੁਆਇੰਟ ਜਾਫੀ ਦਾ, ਜਲਾਲਪੁਰ ਦੇ ਪਾਲੇ ਦਾ।
ਇੱਕ ਮਿੰਟ ਜੀ, ਇੱਕ ਮਿੰਟ, ਕਿਸੇ ਨੇ ਕੋਈ ਬਹਿਸ ਨਹੀਂ ਕਰਨੀ ਵੀਰੇ, ਕਿਸੇ ਨੇ ਕੋਈ ਬਹਿਸ ਨਹੀਂ ਕਰਨੀ, ਕੋਈ ਬਹਿਸ ਨਹੀਂ ਕਰਨੀ।
ਮੇਰੀ ਬੇਨਤੀ ਹੈ ਟੀਮਾਂ ਨੂੰ, ਇਸ
ਸਾਡੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ, ਅਸੀਂ ਕੋਈ ਪੱਖਪਾਤ ਨਹੀਂ ਕਰਦੇ ਵੀਰੇ, ਕੋਈ ਬਹਿਸ ਨਹੀਂ ਕਰਨੀ।
Baddowal ਤੇ ਸੈਦੋਕੇ, ਉਧਰ ਸੈਦੋਕੇ ਦੀ ਟੀਮ ਜਿਹੜੀ ਪੁੱਜ ਗਈ ਹੈ, Baddowal ਦੀ ਟੀਮ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇ। Baddowal ਦੀ ਟੀਮ, ਬਹੁਤ ਤਕੜਾ ਮੈਚ ਸੈਦੋਕੇ ਤੇ Baddowal ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ। ਇਧਰ ਲਾਡੀ ਮਨਦੀਪ ਸਿੰਘ ਮੇਰੇ ਵੀਰੋ ਤਿਆਰ ਹੈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਮੋਟਰਸਾਈਕਲ ਮਿਲਿਆ ਕਿ ਸਾਈਕਲ ਜਿਨ੍ਹਾਂ ਨੂੰ ਨਹੀਂ ਸੀ ਨਸੀਬ ਹੁੰਦੇ, ਉਹਨਾਂ ਦੇ ਵੀ ਤੂੰ ਦਿਨ ਫੇਰੇ, ਤੈਨੂੰ ਖੇਡ ਕੇ ਕਬੱਡੀ ਨਹੀਂ ਮੈਂ ਦਿੰਦੇ ਦੇਖੇ ਬੁਲਟਾਂ ਤੇ ਗੇੜੇ। ਜਿਹੜੇ ਦਿੱਲੀ ਜਾਣ ਨੂੰ ਤਰਸਦੇ ਸੀ ਉਹਨਾਂ ਦੇ ਲਵਾ ਤੇ ਕੈਨੇਡਾ ਦੇ ਟੂਰ ਤੂੰ ਸਦਕੇ ਜਾਵਾਂ ਕਬੱਡੀ ਏ ਤੇਰੇ, ਕਈਆਂ ਘਰਾਂ ਦੀ ਕਰਤੀ ਗਰੀਬੀ ਦੂਰ ਤੂੰ। ਸੱਚੇ ਪਾਤਸ਼ਾਹ ਮਿਹਰ ਕਰੇ, ਖਿਡਾਰੀ ਦੇ ਸੱਟ ਲੱਗੀ ਹੈ। ਫਸਟ ਏਡ ਦੇ ਲਈ ਡਾਕਟਰ ਸਾਹਿਬਾਨ ਜਿੱਥੇ ਵੀ ਹੋਣ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣਗੇ।
ਬਾਕੀ ਦੇ ਖਿਡਾਰੀ ਥੋੜਾ ਥੋੜਾ ਪਰੇ ਰਹੋ ਜੀ, ਖੁੱਲਾ ਛੱਡੋ
ਮੇਰੀ ਬੇਨਤੀ, ਖਿਡਾਰੀ ਦੂਰ ਰਹਿਣ, ਹਵਾ ਲੱਗਣ ਦਿਓ ਖਿਡਾਰੀ ਨੂੰ।
ਧਿਆਨ ਨਾਲ। ਤਾਂ ਹੀ ਅਸੀਂ ਖਿਡਾਰੀਆਂ ਨੂੰ ਕਹਿੰਦੇ ਸੀ ਵੀ ਟਾਈਮ ਨਾਲ ਆ ਜਾਓ, ਹਨੇਰੇ ਤੋਂ ਪਹਿਲਾਂ ਪਹਿਲਾਂ ਮੈਚ ਕਰਾ ਦਈਏ।
ਇਹ ਅਮਨਾ ਜਨੇਤਪੁਰੇ ਦਾ।
ਔਰ ਵਧਾਈ ਦੇਣਾ ਚਾਹੁੰਦੇ ਆ ਜੀ ਪ੍ਰਧਾਨ ਜੀ ਨੂੰ, ਅਮਰਜੋਤ ਸਿੰਘ ਜੀ, ਸਮੂਹ Baddowal ਸਪੋਰਟਸ ਕਲੱਬ ਨੂੰ, ਕਿ ਬੜੇ ਵਧੀਆ ਤਰੀਕੇ ਦੇ ਨਾਲ ਇਹ ਟੂਰਨਾਮੈਂਟ ਹੋਇਆ ਜੀ। ਔਰ ਪਿਛਲੇ ਸਾਲ ਦੀ ਤਰ੍ਹਾਂ ਸੰਤ ਬਾਬਾ ਰਾਮਪਾਲ ਸਿੰਘ ਜੀ ਦਾ ਪੂਰਾ ਆਸ਼ੀਰਵਾਦ ਰਿਹਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ Baddowal ਸਪੋਰਟਸ ਕਲੱਬ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਗ ਨਿਕਲ ਗਈ ਉਹ ਵਿਰਥੇ ਨਹੀਂ ਜਾਣੇ।
ਅਗਲੇ ਮੈਚ ਦੀਆਂ ਦੋ ਟੀਮਾਂ ਆ ਜਾਣ ਜੀ, Baddowal ਤੇ ਸੈਦੋਂ।
Baddowal
ਕਿਹੜੀ ਟੀਮ ਆਈ ਆ ਜੀ? ਸੈਦੋਂ
ਸੈਦੋ ਕੇ ਪੁੱਜ ਗਈ, Baddowal ਵੀ ਪੁੱਜ ਗਈ, ਦੋਨੋਂ ਟੀਮਾਂ ਪੁੱਜ ਗਈਆਂ ਨੀਟੂ ਵੀਰੇ।
ਦੋਨੇ ਟੀਮਾਂ। ਮੈਚ ਸ਼ੁਰੂ ਕਰਾਇਆ ਜੀ ਨਾਲ ਦੀ ਨਾਲ ਹੀ। ਬਹੁਤ ਹਨੇਰਾ ਹੋ ਗਿਆ, ਸਭ ਨੇ ਬਹੁਤ ਦੂਰ ਜਾਣਾ, ਕੋਈ ਤਰਨ ਤਾਰਨ ਤੋਂ ਆਇਆ, ਕੋਈ ਅੰਮ੍ਰਿਤਸਰ ਤੋਂ।
ਲਓ ਇਸ ਲਈ ਕਹਿੰਦੇ gagan jalal ਕਬੱਡੀ ਪਾ ਰਿਹਾ ਮੇਰੇ ਵੀਰੋ। ਇਹ ਨੌਜਵਾਨ ਬੜੀ ਸਾਫ਼ ਖੇਡ ਖੇਡਦਾ, ਜਲਾਲ ਪਿੰਡ ਦਾ ਗਗਨ ਇਸ ਲਈ ਕਬੱਡੀ ਪਾਉਂਦਾ ਹੋਇਆ। ਜਲਾਲਪੁਰੀਏ ਨਾਲ ਕਹਿੰਦੇ ਮੁਕਾਬਲਾ ਹੋ ਚੁੱਕਿਆ ਮੇਰੇ ਵੀਰੋ। ਮਲਿਆਂ ਦਾ ਝਾਫਾ ਕਹਿੰਦੇ ਇਸ ਜਾਫੀ ਨੂੰ, ਜਲਾਲਪੁਰ ਦੇ ਬਲਵੀਰ ਸਿੰਘ ਦੀ ਗੱਲ ਹੈ। ਲਓ ਪੁਆਇੰਟ ਇਸ ਲਈ ਧਾਵੀ ਦਾ, ਪੁਆਇੰਟ ਧਾਵੀ ਦਾ। ਉਧਰ ਤਰਨਾ ਸਾਡਾ ਵੀਰ ਸਿਮਰ ਹੈਪੀ ਹੁਣੀ ਤੇ ਨਾਲ ਮੋਤੀ ਖਾਨਪੁਰ ਜੀ।
ਉਧਰ ਗੁਰਮੁਖ ਤੇਤਵਾਲ ਜੀ ਇੱਕ ਸੌ ਰੁਪਏ ਇਸ ਕਬੱਡੀ ਤੇ ਹੈ ਜੀ। ਗੁਰਮੁਖ ਤੇਤਵਾਲ ਸਾਡੇ ਵੀਰ ਜੀ, ਉਹਨਾਂ ਵੱਲੋਂ ਇੱਕ ਸੌ ਰੁਪਏ ਇਸ ਕਬੱਡੀ ਤੇ ਹੈ।
ਇਧਰ ਸੁਖਵੀਰ ਸਿੰਘ ਜੀ, ਬਿੱਟੂ ਮਨੋਹਰ ਝਾਂਡੇ ਜੀ, ਇੰਦਰਜੀਤ ਸਿੰਘ ਜੀ ਕੈਨੇਡਾ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ ਹੈ। ਕਮਲ ਦਾਦ ਕਿੰਦੀ ਦਾਦ। ਲਓ ਇਸ ਵੇਲੇ ਕਿ ਕਹਿ ਰਹੇ ਜੇ ਸਰੀਰ ਵਾਲੇ ਗੱਭਰੂ ਦਾ ਪਿੰਡ ਹੈ ਜਨੇਤਪੁਰ ਵੀ, ਪੱਤੋ ਵਿੱਚ ਲਾਡੇਰੇ ਸਾਧੂ ਸਿੰਘ ਬਰਾੜ ਕੋਲੋਂ ਸਿੱਕੇ ਕੌਡੀ ਦੇ ਗੁਰੂ ਵੀ, ਗਿੱਟੇ ਫੜਨ ਦਾ ਗੱਭਰੂ ਬੜਾ ਏ ਮਾਰ ਮਿੱਤਰੋ। ਜਨੇਤਪੁਰੇ ਦਾ ਅਮਰੂ ਤਾਂ ਕੌਡੀ ਦਾ ਸਟਾਰ ਮਿੱਤਰੋ, ਜਨੇਤਪੁਰੇ ਦਾ ਅਮਰੂ ਕਬੱਡੀ ਦਾ ਸਟਾਰ ਮਿੱਤਰੋ, ਸਟਾਰ ਹੈ ਜਨੇਤਪੁਰੇ ਦਾ ਅੰਮ੍ਰਿਤਪਾਲ ਸਿੰਘ ਅਮਰੂ। ਬਲਵਾਨ ਸਿੰਘ ਬਾਨਾ ਫਿੱਟ ਸਰੀਰ ਹੈ, ਦੁਨੀਆ ਦੇ ਵਿੱਚ ਗੱਲ ਚੱਲਦੀ ਆਹ ਖਿਡਾਰੀ ਦੀ। ਬਲਵਾਨ ਸਿੰਘ ਧਾਲੀਵਾਲ ਵੇਟ ਹੈ, ਪਿੰਡ ਹੈ ਮੇਰੇ ਵੀਰੋ ਮੱਖਣ ਧਾਲੀਵਾਲ ਵੇਟ ਉਹਨਾਂ ਦਾ ਪਿੰਡ।
ਗਰਾਊਂਡ ਦੇ ਨੇੜੇ ਕਿਸੇ ਨੇ ਨਹੀਂ ਜਾਣਾ ਜੀ, ਪਿੱਛੇ ਪਿੱਛੇ ਵੀ ਰਹੋ।
ਰਿੱਕੀ ਅਜਨੌਦ ਜੀ ਔਰ ਨਾਨੀ ਲੈਂਪ ਜੀ, ਇਹਨਾਂ ਸਾਡੇ ਦੋਨਾਂ ਵੀਰਾਂ ਵੱਲੋਂ ਦੋ ਸੌ ਰੁਪਈਆ ਇਧਰ ਅਮਰੂ ਲਈ ਹੈ ਜੀ।
ਇਧਰ ਬਲਵਾਨ ਤੇ ਦੂਸਰੇ ਪਾਸੇ ਮਾਣੂਕੇ ਵਾਲਾ ਚੇਤ ਹੈ ਮੇਰੇ ਵੀਰੋ, ਤੇ ਪੁਆਇੰਟ ਧਾਵੀ ਦਾ। ਆਹ ਖਿਡਾਰੀ ਨੂੰ ਕਹਿੰਦੇ ਦੋ ਮੋਟਰਸਾਈਕਲ ਦਿੱਤੇ ਜਾਣੇ ਐ। ਮਾਣੂਕੇ ਦਾ ਜੀਵਨ ਇੱਕ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਵੱਲੋਂ ਇੱਕ ਗੁਰਲਾਲ ਮੇਜਰ ਸਿੰਘ ਬਰਾੜ ਤੇ ਜਲੰਧਰ ਸਿੰਘ ਸਿੱਧੂ ਉਹਨਾਂ ਦੀ ਤਰਫੋਂ ਦਿੱਤਾ ਜਾਵੇਗਾ।
ਰਾਜੂ ਗਰੇਵਾਲ ਲਾਲਤੋ ਤੇ ਹਰਪ੍ਰੀਤ ਸਿੰਘ ਜਲ ਟੂਸੇ, ਇਹਨਾਂ ਦੋਨਾਂ ਵੀਰਾਂ ਵੱਲੋਂ ਦੋ ਸੌ ਰੁਪਈਆ ਇਸ ਕਬੱਡੀ ਦਾ ਜੀ।
ਲਓ ਅਮਨਾ ਜਨੇਤਪੁਰੇ ਦਾ ਤੇ ਮਾਣੂਕੇ ਦਾ ਜੀਵਨ ਖੇਡ ਮੈਦਾਨ ਦੇ ਵਿੱਚ ਮੁਕਾਬਲਾ ਸਖਤ ਹੈ। ਲੈ ਵੀ ਨੀਟੂ ਆ ਜਾਫੀ ਪਿਛਲੇ ਸਾਲ ਦੇ ਆਪਣੇ ਕੱਪ ਦਾ ਗੱਡੀ ਦਾ ਜੇਤੂ ਹੈ ਅਮਨਾ ਜਨੇਤਪੁਰੇ ਦਾ। ਜ਼ੋਰਦਾਰ ਤਾੜੀ ਮਾਰ ਦਿਓ ਜੇ ਮੈਚ ਵਧੀਆ ਲੱਗਿਆ।
ਇਹ ਤਾਂ ਸੀ ਉਹ ਮੈਚ ਜਿਹੜਾ ਮਾਣੂਕੇ ਗਿੱਲ ਤੇ ਜਨੇਤਪੁਰਾ ਦੇ ਵਿਚਕਾਰ Baddowal ਦੇ ਵਿੱਚ ਖੇਡਿਆ ਗਿਆ। ਜੇਤੂ ਰਹੀ ਟੀਮ ਜਨੇਤਪੁਰਾ। ਇਸ ਤੋਂ ਇਲਾਵਾ ਵੀ ਅਸੀਂ ਹੋਰ ਬਹੁਤ ਸਾਰੇ ਮੈਚ ਅਵੇਲੇਬਲ ਕਰਵਾਏ ਨੇ। ਉਹਨਾਂ ਮੈਚਾਂ ਦੇ ਵਿੱਚੋਂ ਇਹ ਦੋ ਤਿੰਨ ਮੈਚ ਅਸੀਂ ਜਿਹੜੇ ਤੁਹਾਡੇ ਲਈ ਹਾਈਲਾਈਟ ਕੀਤੇ ਨੇ, ਇਹਨਾਂ ਚੋਂ ਕਿਸੇ ਵੀ ਹੋਰ ਮੈਚ ਨੂੰ ਵੀ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਬਣੇ ਰਹਿਣਾ ਹੈ ਔਰ ਨਾਲ ਹੀ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਵੀ ਕਰਨਾ ਹੈ ਤਾਂ ਕਿ ਅੱਗੇ ਤੋਂ ਕੋਈ ਵੀ ਵੀਡੀਓ ਨੂੰ ਤੁਸੀਂ ਮਿਸ ਨਾ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।